ਮਾਨਯੋਗ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ, IPS, SSP ਫਿਰੋਜ਼ਪੁਰ ਸਾਹਿਬ ਦੇ ਨਿਰਦੇਸ਼ਾਂ ਤਹਿਤ ਸ਼੍ਰੀ ਰਣਧੀਰ ਕੁਮਾਰ IPS, ਜੋ SP investigation ਫਿਰੋਜ਼ਪੁਰ ਨੇ, ਉਹਨਾਂ ਦੀ ਯੋਗ ਅਗਵਾਈ ਤਹਿਤ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਜੋ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੀ ਗਤੀਵਿਧੀਆਂ ਨੂੰ ਠੱਲ੍ਹ ਪਾਉਣ ਲਈ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ, ਜਿਨ੍ਹਾਂ ਦੇ ਖਿਲਾਫ ਜਿਹੜੇ ਆ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਨਸ਼ਿਆਂ ਦੇ ਮੁਕੱਦਮੇ ਦਰਜ ਕਰਨ ਤੋਂ ਇਲਾਵਾ ਜੋ ਵੀ ਉਹਨਾਂ ਨੇ ਨਸ਼ਿਆਂ ਦੇ ਕਾਰੋਬਾਰ ਤੋਂ ਜਾਇਦਾਦਾਂ ਬਣਵਾਈਆਂ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਉਹਨਾਂ ਜਾਇਦਾਦਾਂ, ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਜਾਇਦਾਦਾਂ ਦੀ ਪਛਾਣ ਕਰਕੇ ਉਹਨਾਂ ਦੇ ਕੇਸ ਜਿਹੜੇ ਉਹਨਾਂ ਜਾਇਦਾਦ ਜ਼ਬਤ ਕਰਾਉਣ ਲਈ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਪਾਸ ਭੇਜੇ ਜਾ ਰਹੇ ਆ। ਇਸੇ ਕੜੀ ਤਹਿਤ ਜ਼ੀਰਾ ਸਬ ਡਿਵੀਜ਼ਨ ਪੁਲਿਸ ਵੱਲੋਂ ਹੁਣ ਤੱਕ 14 ਕੇਸ ਜੋ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੇ ਸੀ ਪ੍ਰੋਪਰਟੀ ਅਟੈਚ ਕਰਵਾਉਣ ਲਈ ਦਿੱਲੀ ਭੇਜੇ ਗਏ ਸੀ। ਕਰੀਬ 4 ਕਰੋੜ ਤੋਂ ਵੱਧ ਪ੍ਰਾਪਰਟੀ ਜ਼ੀਰਾ ਸਬ ਡਿਵੀਜ਼ਨ ਵੱਲੋਂ ਹੁਣ ਤੱਕ ਜਿਹੜੀ ਇਹਨਾਂ ਦੇ ਅਟੈਚ ਕਰਵਾਈ ਜਾ ਚੁੱਕੀ ਹੈ। ਇਸੇ ਕੜੀ ਤਹਿਤ ਜਿਹੜਾ ਇਹ ਘਰ ਆ, ਇਹ ਦਵਿੰਦਰ ਸਿੰਘ ਹੈ ਬਾਹਮਣ, ਸਨ ਆਫ ਹੈ ਜਸਵਿੰਦਰ ਸਿੰਘ, ਇਸ ਦੇ ਉੱਤੇ ਪੰਜ ਮੁਕੱਦਮੇ NDPS ਦੇ ਪਹਿਲਾਂ ਹੀ ਦਰਜ ਹੈ ਤੇ 2022 ਵਿੱਚ 183 ਨੰਬਰ ਮੁਕੱਦਮਾ ਥਾਣਾ ਸਦਰ ਜ਼ੀਰਾ 500 ਗ੍ਰਾਮ ਹੈਰੋਇਨ ਦੀ ਬਰਾਮਦਗੀ ਤੋਂ ਬਾਅਦ ਇਸ ਦੇ ਖਿਲਾਫ ਦਰਜ ਹੋਇਆ ਸੀ। ਔਰ ਦੌਰਾਨੇ ਤਫਤੀਸ਼ ਅਸੀਂ ਇਹ ਪਾਇਆ ਜੋ ਉਸਨੇ ਘਰ ਬਣਾਇਆ ਹੋਇਆ, ਇਹਦੇ ਕੋਲੇ ਹੋਰ ਕੋਈ ਸੋਰਸ ਨਹੀਂਗਾ। ਇਸ ਨੇ ਜੋ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਇਹ ਆਪਣੀ ਜਾਇਦਾਦ ਬਣਾਈ ਹੈ। ਜੋ ਇਸ ਦਾ ਅਸੀਂ ਕੇਸ, ਜਿਹਦੀ ਇਹ ਘਰ ਦੀ ਕੀਮਤ ਕਰੀਬ 35,35,000 ਹੈ, ਇਹ ਕੁਰਕ ਕਰਾਉਣ ਲਈ ਅਸੀਂ ਕੇਸ ਬਣਾ ਕੇ ਨਵੀਂ ਦਿੱਲੀ ਕੰਪੀਟੈਂਟ ਅਥਾਰਟੀ ਪਾਸ ਭੇਜਿਆ ਗਿਆ ਸੀ, ਜਿਨ੍ਹਾਂ ਨੇ ਸਾਡੀ ਰਿਪੋਰਟ ਨਾਲ ਸਹਿਮਤ ਹੁੰਦਿਆਂ ਹੋਇਆਂ ਇਸ ਜਿਹੜਾ ਘਰ ਨੂੰ ਉਹਨਾਂ ਨੇ ਫਰੀਜ਼ ਕਰ ਦਿੱਤਾ। ਹੁਣ ਇਹ ਫਰੀਜ਼ ਹੋਣ ਤੋਂ ਬਾਅਦ ਇਸ ਦਾ ਜਿਹੜਾ ਇੰਦਰਾਜ ਆ ਮਾਲ ਮਹਿਕਮੇ ਦੇ ਰਿਕਾਰਡ ਵਿੱਚ ਦਰਜ ਹੋਊਗਾ। ਇਹ ਪ੍ਰਾਪਰਟੀ ਹੁਣ ਨਾ ਕਿਤੇ ਟ੍ਰਾਂਸਫਰ ਹੋ ਸਕਦੀ, ਨਾ ਹੀ ਕਿਤੇ ਵੇਚੀ ਜਾ ਸਕਦੀ ਕਿਸੇ ਨੂੰ।
ਓਨਾ ਚਿਰ ਰਹਿਣਗੇ ਇਹ ਘਰ ਇਹ ਪਰਿਵਾਰ ਜੀ?
ਜੀ, ਘਰ ਰਹਿ ਸਕਦੇ ਆ, ਪਰ ਇਹ ਅੱਗੇ ਹੁਣ ਫਰੀਜ਼ ਹੋ ਗਈ ਹੈ, ਜਾਂ ਤਾਂ ਇਹਨਾਂ ਨੂੰ ਆਪਦਾ ਉੱਥੇ ਕੇਸ ਸਾਬਤ ਕਰਨਾ ਪਊਗਾ ਵੀ ਇਹ ਪ੍ਰਾਪਰਟੀ ਨਸ਼ਿਆਂ ਦੇ ਕਾਰੋਬਾਰ ਤੋਂ ਨਹੀਂ ਬਣੀ। ਇਸ ਤੋਂ ਬਾਅਦ ਇਹ ਅਪੀਲ ਕਰ ਸਕਦੇ ਆ।
ਸਰ, ਨਸ਼ਾ ਤਸਕਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਸ਼ਾ ਤਸਕਰਾਂ ਨੂੰ ਇਹੀ ਸੰਦੇਸ਼ ਆ ਵੀ ਜੋ ਮੁਕੱਦਮੇ ਉਹਨਾਂ ਦੇ ਖਿਲਾਫ ਉਹਨਾਂ ਦੀਆਂ ਗਤੀਵਿਧੀਆਂ ਸੰਬੰਧੀ ਦਰਜ, ਉਹ ਤਾਂ ਦਰਜ ਹੋ ਰਹੇ ਆ, ਉਹਦੀ ਤਾਂ ਸਜ਼ਾ ਕਾਨੂੰਨ ਤਹਿਤ ਉਹਨਾਂ ਨੂੰ ਮਿਲੂਗੀ ਮਿਲੂਗੀ। ਜੋ ਉਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਿਆਂ ਦੇ ਕਾਰੋਬਾਰ ਤੋਂ ਜਾਇਦਾਦਾਂ ਬਣਾਈਆਂ, ਉਹ ਵੀ ਇਸੇ ਤਰੀਕੇ ਨਾਲ ਜਿਹੜੀਆਂ ਲਗਾਤਾਰ ਪੁਲਿਸ ਵੱਲੋਂ ਕੁਰਕ ਕਰਵਾਈਆਂ ਜਾਂਦੀਆਂ।
ਇਹ ਕਿੰਨਾ ਚਿਰ ਕੋਰਟ ਦੇ ਵਿੱਚ ਆਪਣੇ ਰੱਖ ਸਕਦੇ ਪੱਖ 'ਚ?
ਇਹਨਾਂ ਨੂੰ ਟਾਈਮ ਹੁੰਦਾ, ਇਸ ਤੋਂ ਬਾਅਦ ਉੱਥੇ ਇੱਕ ਮਹੀਨੇ ਦਾ ਟਾਈਮ ਹੁੰਦਾ, ਉਹ ਤੋਂ ਅਪੀਲ ਪਾ ਸਕਦੇ ਆ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਪਾਸ।